ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ F I R ਦੇ ਖਾਤਮੇ ਦੇ ਬਾਰੇ, F I R ਦੀ ਕੁਐਸ਼ਿੰਗ ਬਾਰੇ, ਜਿਹੜੀ ਕਿ ਹਾਈ ਕੋਰਟ ਤੋਂ ਆਪਾਂ ਕਰਾਉਣੇ ਆ। ਆਮ ਤੌਰ ਤੇ ਜਦੋਂ ਸਾਡੇ ਤੇ ਪਰਚਾ ਹੋ ਜਾਂਦਾ ਤਾਂ ਅਸੀਂ ਜ਼ਮਾਨਤਾਂ ਕਰਾਉਣ ਵਾਲ ਨੂੰ ਭੱਜਦੇ ਆ, ਜਾਂ ਅਸੀਂ ਸਿਫਾਰਸ਼ ਲਾਉਣੇ ਆ, ਜਾਂ ਪੈਸੇ ਦੇ ਜ਼ੋਰ ਨਾਲ ਇਹ ਚਾਹੁੰਦੇ ਆ ਕਿ ਕਿਸੇ ਤਰ੍ਹਾਂ F I R ਜਿਹੜੀ ਖਤਮ ਹੋ ਜਾਏ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸੱਠ ਤੋਂ ਸੱਤਰ ਪਰਸੈਂਟ F I R ਇਸ ਤਰ੍ਹਾਂ ਹੁੰਦੀਆਂ ਜਿਹੜੀਆਂ ਕਿ ਕੁਐਸ਼ਨ ਵਾਲੀਆਂ ਹੁੰਦੀਆਂ, ਜਿਹੜੀਆਂ ਖਤਮ ਹੋਣ ਵਾਲੀਆਂ ਹੁੰਦੀਆਂ ਨਾਲ ਦੀ ਨਾਲ ਹਾਈ ਕੋਰਟ ਤੋਂ। ਜਦੋਂ ਵੀ ਕੋਈ ਸਾਡੇ ਤੇ ਪਰਚਾ ਹੁੰਦਾ, ਜਦੋਂ ਮੰਨ ਲਓ ਸਾਡੇ ਰਿਸ਼ਤੇਦਾਰ ਤੇ ਹੋ ਗਿਆ, ਸਾਡੇ ਭੈਣ ਭਰਾ ਤੇ ਹੋ ਗਿਆ, ਜਾਂ ਸਾਡੇ ਬੱਚਿਆਂ ਤੇ ਹੋ ਗਿਆ, ਕਿਤੇ ਵੀ ਪਰਚਾ ਹੋ ਗਿਆ, ਸਾਡੇ ਕੋਲੇ ਵੈਲਿਡ ਪ੍ਰੂਫ ਇਹ ਹੁੰਦੇ ਆ ਕਈ ਵਾਰ ਕਿ ਸਾਡੇ ਤੇ ਪਰਚਾ ਬਣਦਾ ਨਹੀਂ ਸੀ ਜੀ, ਸਾਡੇ ਤੇ ਨਜਾਇਜ਼ ਪਾਈ ਗਈ ਹੈ। ਜਿਵੇਂ ਮੰਨ ਲਓ ਕਈ ਵਾਰੀ ਸਾਡੇ ਕੋਲ ਕਾਗਜ਼ ਪੱਤਰ ਇਸ ਤਰ੍ਹਾਂ ਦੇ ਹੁੰਦੇ ਆ ਪ੍ਰੂਫ ਵਜੋਂ, ਜਾਂ ਸਾਡੇ ਕੋਲੇ ਕੋਈ ਵੀਡੀਓਜ਼ ਹੁੰਦੀਆਂ ਜਾਂ ਫੋਟੋਜ਼ ਹੁੰਦੀਆਂ, ਜਾਂ ਕਿਸੇ ਕੋਈ ਗਵਾਹ ਹੁੰਦਾ ਆਪਣੇ ਕੋਲੇ। ਜੇ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨੇ ਤਾਂ ਤੁਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਆਪਣੇ F I R ਨੂੰ ਸ਼ੁਰੂ ਦੇ ਵਿੱਚ ਹੀ ਖਤਮ ਕਰ ਸਕਦੇ ਹੋ, ਸ਼ੁਰੂ ਦੇ ਵਿੱਚ ਹੀ ਕੁਐਸ਼ਿੰਗ ਕਰ ਸਕਦੀ। ਹਾਈ ਕੋਰਟ ਕੋਲੇ ਸਪੈਸ਼ਲ ਪਾਵਰ ਹੁੰਦੀ ਹੈ। ਆਮ ਤੌਰ ਤੇ ਅਸੀਂ ਕੀ ਕਰਦੇ ਹਾਂ, F I R ਦੇ ਵਿੱਚ ਅਸੀਂ ਜ਼ਮਾਨਤਾਂ ਲੈਣ ਨੂੰ ਭੱਜਦੇ ਹਾਂ ਪਹਿਲਾਂ ਤਾਂ, ਜਾਂ ਫਿਰ ਰਾਜੀਨਾਮੇ ਨੂੰ ਭੱਜਦੇ ਹਾਂ, ਕਿਉਂਕਿ ਡਰ ਹੀ ਇੰਨਾ ਹੈਗਾ F I R ਦਾ, ਅਸੀਂ ਹਰ ਹਰ ਹੱਥ ਕੰਡਾ ਅਪਣਾਉਂਦੇ ਹਾਂ ਜੀ ਇਸ ਤਰ੍ਹਾਂ ਹੋ ਜੇ, ਜਾਂ ਪੈਸਾ ਪੂਸਾ ਦੇ ਕੇ ਕਿਸੇ ਹਿਸਾਬ ਨਾਲ ਜੀ ਉਹਨੂੰ ਸੈਟਿੰਗ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਸਭ ਤੋਂ ਪਹਿਲਾਂ ਆਪਾਂ ਨੂੰ ਹਾਈ ਕੋਰਟ ਦੇ ਵਿੱਚ ਖਤਮ ਖਾਤਮੇ ਵੱਲ ਜਾਣਾ ਚਾਹੀਦਾ, ਜੇ ਸਾਡੇ ਕੋਲ ਵੈਲਿਡ ਪ੍ਰੂਫ ਆ ਕਿ ਨਜਾਇਜ਼ ਸਾਡੇ ਤੇ ਪਰਚਾ ਹੋਇਆ। ਹੁਣ ਖਾਤਮੇ ਵੱਲ ਜਾਣਾ ਕਿਵੇਂ ਆ? ਅਸੀਂ ਤੁਸੀਂ ਆਪਦੇ ਪ੍ਰੂਫ ਲੈ ਕੇ ਇੱਕ ਵਕੀਲ ਸਾਹਿਬ ਨੂੰ ਮਿਲ ਕੇ ਉੱਥੇ ਤੁਸੀਂ ਹਾਈ ਕੋਰਟ ਦੇ ਵਿੱਚ ਸਾਰਾ ਕੁਝ ਦੱਸਣਾ ਹੈਗਾ, ਆਪਦੀ ਕਹਾਣੀ। ਉੱਥੇ ਤੁਹਾਨੂੰ ਸਪੈਸ਼ਲ ਜਿਹੜੀ ਹੈਗੀ ਇੱਕ ਤੁਹਾਡੀ ਕੁਐਸ਼ਿੰਗ ਪਊਗੀ, ਹਾਈ ਕੋਰਟ ਦੇ ਵਿੱਚ ਬਹਿਸ ਹੋਊਗੀ, ਸਪੈਸ਼ਲ ਤੁਹਾਡੇ ਪ੍ਰੂਫ ਦੇਖੇ ਜਾਣਗੇ। ਜੇ ਹਾਈ ਕੋਰਟ ਨੂੰ ਲੱਗੂਗਾ ਕਿ ਨਜਾਇਜ਼ ਪਰਚਾ ਪਾਇਆ ਗਿਆ, ਤੁਹਾਡਾ ਪਰਚਾ ਰੱਦ ਹੋਊਗਾ। ਠੀਕ ਹੈ। ਉਸ ਤੋਂ ਬਾਅਦ ਜੇ ਮੰਨ ਲਓ ਤੁਹਾਡੀ ਗੱਲ ਨਹੀਂ ਬਣਦੀ ਤਾਂ ਤੁਸੀਂ ਫੇਰ ਜ਼ਮਾਨਤਾਂ ਕਰਾਓ, ਫੇਰ ਉਸ ਚੀਜ਼ ਨੂੰ ਭੁਗਤੋ, ਫਿਰ ਦਸ ਸਾਲ ਚੱਲੇ ਜਾਂ ਵੀਹ ਸਾਲ ਚੱਲੇ, ਫਿਰ ਕੇਸ ਨੂੰ ਜ਼ਰੂਰ ਭੁਗਤੋ, ਪਰ ਐਵੇਂ ਨਜਾਇਜ਼ ਨਾ ਭੁਗਤੋ। ਜੇ ਤੁਹਾਡਾ ਹੱਲ ਪਹਿਲਾਂ ਸ਼ੁਰੂ 'ਚ ਹੀ ਹੋ ਸਕਦਾ, ਜਿਹੜੀ F I R ਖਤਮ ਹੋ ਸਕਦੀ, ਫਿਰ ਉਹਨੂੰ ਕੁਐਸ਼ਿੰਗ ਦੇ ਵਿੱਚ ਜਾਣਾ ਚਾਹੀਦਾ, ਉਹਨੂੰ ਖਾਤਮੇ ਵੱਲ ਲਿਜਾਣਾ ਚਾਹੀਦਾ। ਹੁਣ ਕਈ ਵਾਰੀ ਛੋਟੇ ਅਪਰਾਧ ਹੁੰਦੇ ਆ, ਛੋਟੇ ਅਫੈਂਸ ਹੁੰਦੇ ਆ, ਉਹ ਜਿਹੜੇ ਅਫੈਂਸ ਹੁੰਦੇ ਥੱਲੀਆਂ ਜਿਹੜੀਆਂ ਡਿਸਟ੍ਰਿਕਟ ਲੈਵਲ ਦੀਆਂ ਸਾਡੀਆਂ ਅਦਾਲਤਾਂ ਨੇ, ਜਿਹੜੀਆਂ ਸਾਡੀਆਂ ਲੋਕਲ ਅਦਾਲਤਾਂ ਨੇ, ਉੱਥੇ ਹੀ ਖਤਮ ਹੋ ਜਾਂਦੇ ਨੇ। ਮੰਨ ਲਓ ਤੁਹਾਡੇ ਤੇ ਨਜਾਇਜ਼ ਪਰਚਾ ਹੋ ਗਿਆ, ਤੁਸੀਂ ਇਨਕੁਆਇਰੀ ਲਵਾਓ ਵੱਡੇ ਅਫਸਰ ਤੋਂ, ਐਸਐਸਪੀ ਤੋਂ, ਐਸਪੀ ਤੋਂ। ਉਹਦੇ ਵਿੱਚ ਕੀ ਹੈ, ਜੇ ਤੁਸੀਂ ਇਨਕੁਆਇਰੀ ਦੇ ਵਿੱਚ ਸਹੀ ਪਾਏ ਜਾਂਦੇ ਹੋ ਤਾਂ ਉਹਦੇ ਵਿੱਚ ਕੈਂਸਲੇਸ਼ਨ ਰਿਪੋਰਟ ਪੁਲਿਸ ਜਿਹੜੀ ਹੈਗੀ ਆ ਡਿਸਟ੍ਰਿਕਟ ਕੋਰਟ ਵਿੱਚ ਪੇਸ਼ ਕਰ ਦਿੰਦੀ ਹੈ, ਤਾਂ ਵੀ ਤੁਹਾਡੀ F I R ਰੱਦ ਹੋ ਜਾਂਦੀ ਹੈ। ਜੇ ਤੁਹਾਡਾ ਰਾਜੀਨਾਮਾ ਕਿਸੇ ਨਾਲ ਹੋ ਗਿਆ ਤਾਂ ਵੀ ਤੁਹਾਡੀ F I R ਰੱਦ ਹੋ ਜਾਂਦੀ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਹਰੇਕ F I R ਦੇ ਵਿੱਚ ਐਵੇਂ ਤਰੀਕਾ ਭੁਗਤਣ ਦੀ ਜਾਂ ਜ਼ਮਾਨਤਾਂ ਕਰਾਉਣ ਦੀ ਲੋੜ ਨਹੀਂ ਹੁੰਦੀ। ਕਈ ਵਾਰੀ ਨਜਾਇਜ਼ ਪਰਚਿਆਂ ਦੇ ਵਿੱਚ ਅਸੀਂ ਪਹਿਲਾਂ ਹੀ ਖਤਮ ਕਰ ਸਕਦੇ ਇਹਨਾਂ ਨੂੰ ਹਾਈ ਕੋਰਟ ਜਾਂ ਡਿਸਟ੍ਰਿਕਟ ਲੈਵਲ ਦੀ ਕੋਰਟ ਦੇ ਵਿੱਚੋਂ ਵੀ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕਈ ਵਾਰ ਸਾਡੀ ਜਿਹੜੀ ਰਾਜੀਨਾਮੇ ਦੀ ਕੰਡੀਸ਼ਨ ਹੁੰਦੀ ਹੈ ਉਹ ਬਿਲਕੁਲ ਨਾਰਮਲ ਜਿਹੀ ਹੁੰਦੀ ਨਾਰਮਲ ਜਿਹੀ ਹੁੰਦੀ ਹੈ ਤੇ ਦੋਨੇ ਪਾਰਟੀਆਂ ਆਮ ਤੌਰ ਤੇ ਦਸ ਦਸ ਸਾਲ ਕਚਹਿਰੀਆਂ ਦੇ ਵਿੱਚ ਲੜਦੀਆਂ ਰਹਿੰਦੀਆਂ ਨੇ। ਪਰ ਉਹੀ ਤਾਂ ਮੈਂ ਕਹਿੰਦਾ ਵੀ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਆ ਜਿਹੜੇ ਆਪਣੇ ਕੇਸ ਨੇ ਜਾਂ ਐਫ ਆਈ ਆਰ ਨੇ, ਉਹ ਕਈ ਵਾਰੀ ਨਜਾਇਜ਼ ਹੀ ਬਣੀਆਂ ਹੁੰਦੀਆਂ ਨੇ ਤੇ ਨਜਾਇਜ਼ ਹੀ ਆਪਾਂ ਭੁਗਤਦੇ ਤੇ ਪੈਸਾ ਵੀ ਲਾਉਂਦੇ ਤੇ ਸਮਾਂ ਵੀ ਬਰਬਾਦ ਕਰਦੇ ਆ। ਸੋ ਇਹਦੇ ਵਿੱਚ ਜ਼ਿਆਦਾ ਆਪਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਐਫ ਆਈ ਆਰ ਜੇ ਜੇ ਤੁਹਾਡੇ ਕੋਲ ਵੈਲਿਡ ਰੀਜ਼ਨ ਨੇ, ਤੁਹਾਡੇ ਕੋਲ ਸਭ ਪ੍ਰੂਫ ਨੇ, ਤਾਂ ਤਾਂ ਤੁਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਉਸ ਨੂੰ ਬੰਦ ਬੰਦ ਕਰਾਉਣ ਦੀ ਜਾਂ ਖਤਮ ਕਰਨ ਦੀ ਕੋਸ਼ਿਸ਼ ਕਰੋ। ਐਵੇਂ ਨਾ ਐਫ ਆਈ ਆਰ, ਕਈ ਵਾਰ ਕੀ ਹੁੰਦਾ ਕਿ ਲੋਕਾਂ ਕੋਲੇ, ਸਾਡੇ ਜਿਹੜੇ ਭੈਣ ਭਰਾ ਨੇ, ਉਹਨਾਂ ਕੋਲੇ ਪ੍ਰੂਫ ਵੀ ਸਾਰੇ ਪਏ ਹੁੰਦੇ ਨੇ ਤੇ ਐਫ ਆਈ ਆਰ ਦੇ ਵਿੱਚ ਵੀ ਪੰਜ ਪੰਜ ਸਾਲ ਤਰੀਕਾਂ ਭੁਗਤਦੇ ਨੇ। ਇਹ ਬੜੀ ਮਾੜੀ ਗੱਲ ਆ। ਸਾਡੀ ਇਸ ਚੀਜ਼ ਦੀ ਨੌਲੇਜ ਜ਼ਰੂਰ ਰੱਖਣੀ ਚਾਹੀਦੀ ਆ ਕਿ ਕਦੇ ਵੀ ਸਾਨੂੰ ਨਜਾਇਜ਼ ਐਫ ਆਈ ਆਰ ਦੇ ਵਿੱਚ ਜੇਲ੍ਹ ਨਹੀਂ ਜਾਣਾ ਚਾਹੀਦਾ, ਕਦੇ ਵੀ ਸਾਨੂੰ ਨਜਾਇਜ਼ ਨਹੀਂ ਝੱਲਣੀ ਚਾਹੀਦੀ। ਇਸ ਚੀਜ਼ ਦੀ ਜਾਣਕਾਰੀ ਰੱਖੋ। ਜੇ ਤੁਹਾਡੇ ਤੇ ਨਜਾਇਜ਼ ਪਰਚਾ ਹੋਇਆ, ਪਰਚੋ ਕੀ ਪਰਚਾ ਤਾਂ ਕੋਈ ਨਾਰਮਲ ਹੋ ਹੀ ਜਾਂਦਾ, ਆਮ ਤੌਰ ਤੇ ਸਿਫਾਰਿਸ਼ ਤੇ ਵੀ ਪਰਚੇ ਹੋਈ ਜਾਂਦੇ ਨੇ, ਪਰ ਜੇ ਇਸ ਤਰ੍ਹਾਂ ਦੇ ਪਰਚੇ ਨੇ, ਨਜਾਇਜ਼ ਪਰਚੇ ਨੇ, ਤੁਸੀਂ ਪਹਿਲਾਂ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ। ਜੇ ਅਸੀਂ ਤਰੀਕਾਂ ਤੇ ਜਾਂਦੇ ਹਾਂ, ਜੇ ਬੇਲਾਂ ਕਰਾਉਣੇ, ਫਿਰ ਤਾਂ ਜਿਹੜੇ ਜਿਹਨੇ ਸਾਡੇ ਤੇ ਪਰਚਾ ਕਰਾਇਆ ਫਿਰ ਤਾਂ ਉਹਦੀ ਤਮੰਨਾ ਪੂਰੀ ਹੋ ਗਈ, ਜਾਂ ਅਸੀਂ ਦੋਸ਼ੀ ਵੀ ਬਣ ਗਏ ਕਿਉਂਕਿ ਅਸੀਂ ਜ਼ਮਾਨਤਾਂ ਲੈ ਰਹੇ ਕਿਉਂਕਿ ਦੋਸ਼ੀ ਅਸੀਂ। ਸੋ ਪਹਿਲਾਂ ਇਹ ਚੀਜ਼ ਪ੍ਰੂਫ ਕਰੋ ਕਿ ਸਾਡੇ ਤੇ ਨਜਾਇਜ਼ ਹੋਇਆ, ਹਾਈ ਕੋਰਟ ਜਾਓ। ਜੇ ਛੋਟਾ ਅਫੈਂਸ ਆ ਤਾਂ ਜਿਹੜਾ ਡਿਸਟ੍ਰਿਕਟ ਲੈਵਲ ਡਿਸਟ੍ਰਿਕਟ ਲੈਵਲ ਦਾ ਕੋਰਟ ਆ, ਉੱਥੇ ਇਨਕੁਆਰੀ ਦੁਬਾਰਾ ਲਵਾ ਲਓ ਜਾਂ ਉੱਥੇ ਰਾਜੀਨਾਮੇ ਤੇ ਜੇ ਕੰਮ ਨਿਬੜਦਾ ਤਾਂ ਨਿਬੇੜੋ, ਕਿਉਂਕਿ ਐਫ ਆਈ ਆਰ ਹੋਣ ਦੇ ਵਿੱਚ ਕਈ ਤਰ੍ਹਾਂ ਦੇ ਰਿਕਾਰਡ ਦੇ ਵਿੱਚ ਇਹ ਬੋਲਦੀ ਰਹਿੰਦੀ, ਫਿਰ ਸਾਨੂੰ ਦਿੱਕਤ ਦਿੰਦੀ ਹੈ। ਸੋ ਐਫ ਆਈ ਆਰ ਨੂੰ ਲੰਮੇ ਟਾਈਮ ਦੇ ਨਾਲ ਚਲਾਉਣ ਦੀ ਬਜਾਏ ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਇਹਨੂੰ ਖਤਮ ਕਰਨ ਜਾਂ ਕੁਐਸ਼ਿੰਗ ਵੱਲ ਜਾਣਾ ਚਾਹੀਦਾ, ਤਾਂ ਕਿ ਅਸੀਂ ਲੰਮੇ ਜੰਜਾਲਾਂ ਤੋਂ ਇਸ ਤੋਂ ਛੁਟਕਾਰਾ ਪਾ ਸਕੀਏ।